ਬਸ ਚੰਦ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਦਿਨ ਚੜ੍ਹਦੇ ਹੀ Faridkot ਦੀਆਂ ਸੜਕਾਂ ਤੇ ਬੰਮ ਬੰਮ ਭੋਲੇ ਤੇ ਭੋਲੇ ਦੀ ਬਰਾਤ ਚੜ੍ਹੀ, ਗੱਜ ਵੱਜ ਕੇ ਸਾਰਿਆਂ ਨੇ ਭੰਗ ਪੀਤੀ, ਰੱਜ ਰੱਜ ਕੇ ਦੇ ਜੈਕਾਰੇ ਤੇ ਭਜਨ ਗੂੰਜਣ ਲੱਗੇ। ਮੌਕਾ ਸੀ ਸ਼੍ਰੀ ਨੀਲਕੰਠ ਮਹਾਦੇਵ ਕਾਵੜ ਸੰਘ Faridkot ਦੇ ਨੌਜਵਾਨਾਂ ਦੀ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਪੈਦਲ Faridkot ਪਹੁੰਚਣ ਦਾ। ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਇਹ ਕਾਵੜੀਆਂ ਦਾ ਸ਼ਿਵ ਭਗਤਾਂ ਨੇ ਸ਼ਾਨਦਾਰ ਸਵਾਗਤ ਕੀਤਾ। ਗੁਲਾਲ ਖੇਡੇ, ਫੁੱਲਾਂ ਦੀ ਹੋਲੀ, ਫੁੱਲਾਂ ਦੀ ਵਰਖਾ ਕਰਕੇ ਇਹਨਾਂ ਦਾ ਸਵਾਗਤ ਕੀਤਾ ਗਿਆ। ਲਗਾਤਾਰ 72 ਘੰਟੇ ਪੈਦਲ ਚੱਲ ਕੇ ਇਹ ਕਾਵੜੀਏ ਪੂਰੇ ਉਤਸ਼ਾਹ ਤੇ ਜੋਸ਼ ਵਿੱਚ ਦਿਖਾਈ ਦੇ ਰਹੇ ਸੀ ਤੇ ਭੋਲੇ ਬਾਬਾ ਦੇ ਭਜਨਾਂ ਤੇ ਥਿਰਕ ਰਹੇ ਸੀ, ਨੱਚ ਰਹੇ ਸੀ, ਭੰਗੜੇ ਪਾ ਰਹੇ ਸੀ। ਕਾਵੜ ਸੰਘ ਦੇ ਆਗੂਆਂ ਨੇ ਦੱਸਿਆ ਕਿ ਇਹ ਜੱਥਾ 1 ਮਾਰਚ ਨੂੰ Faridkot ਤੋਂ ਰਵਾਨਾ ਹੋਇਆ ਸੀ ਤੇ ਇਹ ਉਹਨਾਂ ਦਾ 20ਵਾਂ ਜੱਥਾ ਸੀ ਜੋ ਕਿ ਪੈਦਲ ਗੰਗਾ ਜਲ ਲੈ ਕੇ ਇੱਥੇ ਵਾਪਸ ਪਹੁੰਚਿਆ ਹੈ। ਕਾਵੜ ਲੈ ਕੇ ਆਏ ਕਾਵੜੀਆਂ ਨੇ ਵੀ ਕਿਹਾ ਕਿ ਰਸਤੇ ਵਿੱਚ ਜੋ ਮੁਸ਼ਕਲਾਂ ਆਉਂਦੀਆਂ ਉਹ ਪਤਾ ਹੀ ਨਹੀਂ ਚੱਲਦੀਆਂ ਤੇ ਮਹਾਦੇਵ ਸਾਰੀਆਂ ਮੁਸ਼ਕਲਾਂ ਹਰ ਲੈਂਦੇ ਆ। ਕਾਵੜੀਆਂ ਦੇ ਸਵਾਗਤ ਦੀ ਇਹ ਯਾਤਰਾ ਸ਼ਹਿਰ ਦੇ ਬਾਹਰੋਂ ਚਾਰ ਰੋਡ ਤੋਂ ਸ਼ੁਰੂ ਹੋਈ ਤੇ ਬਰਜਿੰਦਰਾ ਕਾਲਜ, ਤਿਰੰਗਾ ਚੌਂਕ, ਹੁੱਕੀ ਚੌਕ, ਪੁਰਾਣੀ ਦਾਣਾ ਮੰਡੀ ਤੇ ਮੇਨ ਬਾਜ਼ਾਰ ਵਿੱਚ ਹੁੰਦੀ ਹੋਈ ਆਪਣੇ ਮੁਕਾਮ ਤੇ ਪਹੁੰਚੀ। ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਬਾਜ਼ਾਰਾਂ ਵਿੱਚ, ਵੱਖ-ਵੱਖ ਚੌਂਕਾਂ ਵਿੱਚ ਇਸ ਯਾਤਰਾ ਨੂੰ ਰੋਕ-ਰੋਕ ਕੇ ਇਸ ਦਾ ਸਵਾਗਤ ਕੀਤਾ ਗਿਆ ਤੇ ਇਹਨਾਂ ਤੇ ਫੁੱਲਾਂ ਦੀ ਵਰਖਾ, ਗੁਲਾਲ ਦੀ ਵਰਖਾ ਕੀਤੀ ਗਈ। ਕਾਵੜੀਆਂ ਦੁਆਰਾ ਲਿਆਂਦਾ ਗਿਆ ਇਹ ਜਲ ਅੱਜ ਸ਼ੁੱਕਰਵਾਰ ਨੂੰ ਮਹਾਸ਼ਿਵਰਾਤਰੀ ਦੇ ਮੌਕੇ ਸਾਰੇ ਸ਼ਿਵ ਮੰਦਰਾਂ ਵਿੱਚ ਪੂਰੀ ਸ਼ਰਧਾ ਦੇ ਨਾਲ ਚੜਾਇਆ ਜਾਵੇਗਾ।
ਅਸੀਂ 1 ਤਰੀਕ ਨੂੰ ਤੁਰੇ ਸੀਗੇ ਜੀ, ਇੱਥੋਂ ਚੱਲੇ ਸੀਗੇ। 4 ਨੂੰ ਹਰਿਦੁਆਰੋਂ ਤੁਰੇ ਆ ਜੀ। 72 ਘੰਟੇ 'ਚ ਅਸੀਂ ਇੱਥੇ ਡਾਕ ਕਾਵੜ ਲੈ ਕੇ ਆਏ ਆ।
ਤੇ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਲੈ ਕੇ ਆਉਣ ਦੇ?
ਬਾਬਾ ਸਾਥ ਦਿੰਦਾ ਜੀ, ਮੁਸ਼ਕਲ ਆਉਣ ਹੀ ਨਹੀਂ ਦਿੰਦਾ ਉਹ ਕਿਸੇ ਕੰਮ ਦੀ ਜੀ। ਮੁਸ਼ਕਲ ਆਉਣ ਹੀ ਨਹੀਂ ਦਿੰਦਾ, ਮੁਸ਼ਕਲ ਨੂੰ ਆਪਣਾ ਟਾਲ ਦਿੰਦਾ ਜੀ।
ਕਿਵੇਂ ਆਏ ਸਾਰਾ ਪੈਦਲ ਰਸਤਾ?
ਅਸੀਂ ਡਾਕ ਕਾਵੜ ਕੰਟੀਨਿਊ ਤੁਰ ਕੇ ਆਉਂਦੇ ਆ ਦਿਨ ਰਾਤ।
ਕਿੰਨੇ ਜਾਣੇ ਗਏ ਸੀ?
ਅਸੀਂ ਸੀ 20 ਜਣੇ।
ਕੀ ਫਲ ਮਿਲਦਾ ਇਹ ਜਲ ਲਿਆਉਣ ਨਾਲ?
ਬਾਬਾ ਜੀ ਦੇਣ ਵਾਲੇ ਆ, ਫਲ ਤਾਂ ਉਹਨਾਂ ਨੇ ਦੇਣਾ, ਆਪਦੀ ਇੱਛਾ ਅਨੁਸਾਰ ਦੇਣਾ ਸਾਨੂੰ, ਅਸੀਂ ਨਹੀਂ ਕੁਛ ਕਹਿੰਦੇ ਜੀ। ਜੋ ਦੇਣਾ ਉਹਨੇ ਦੇਣਾ ਹੀ ਫਲ ਤਾਂ ਜੀ।
ਸ਼੍ਰੀ ਨੀਲਕੰਠ ਮਹਾਦੇਵ ਕਾਵੜ ਸੰਘ Faridkot, ਇੱਥੋਂ ਗੰਗਾ ਜਲ ਲੈਣ ਗਈ ਪੈਦਲ ਡਾਕ ਕਾਵੜ ਯਾਤਰਾ ਜੀ। 1 ਤਰੀਕ ਨੂੰ ਇੱਥੋਂ ਚੱਲਾ ਪਾਇਆ ਸੀਗਾ, 4 ਤਰੀਕ ਨੂੰ ਉੱਥੋਂ ਵਾਪਸ ਡਾਕ ਕਾਵੜ ਚੱਲੀ ਹੈ ਜੀ। 8 ਤਰੀਕ ਨੂੰ ਸਵੇਰ ਮਹਾਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ Faridkot ਪਹੁੰਚੀ ਹੈ ਜੀ।
ਅੱਜ ਕਿਸ ਤਰ੍ਹਾਂ ਸਵਾਗਤ ਕਰ ਰਹੇ ਹੋ ਉਹਨਾਂ ਦਾ?
ਬਹੁਤ ਧੂਮਧਾਮ ਨਾਲ ਸਵਾਗਤ ਹੋ ਰਿਹਾ, ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਕਰ ਰਹੇ ਹੋ? ਰੰਗ ਖੇਡ ਰਹੇ ਹੋ?
ਰੰਗ ਖੇਡ ਲਿਆ ਜੀ, ਫੁੱਲਾਂ ਦੀ ਹੋਲੀ ਚੱਲ ਰਹੀ ਹੈ ਜੀ, ਪ੍ਰਸ਼ਾਦ ਚੱਲ ਰਿਹਾ, ਪਟਾਕੇ ਚੱਲ ਰਹੇ ਹੈ ਜੀ।
ਕਿੰਨਵੀਂ ਯਾਤਰਾ ਸੀ ਇਹ ਤੁਹਾਡੀ?
ਇਹ 20ਵੀਂ ਪੈਦਲ ਡਾਕ ਕਾਵੜ ਯਾਤਰਾ ਜੀ।
ਕਿੰਨੇ ਗਏ ਸੀ ਮੈਂਬਰ ਇਹਦੇ ਵਿੱਚ?
ਅਸੀਂ 20 ਜਣੇ ਸਰ।
ਤੇ ਜਲ ਨੂੰ ਫਿਰ ਕੀ ਕੀਤਾ ਜਾਣਾ ਹੁਣ?
ਇਹ ਜਾ ਕੇ ਹਰੇਕ ਮੰਦਿਰ ਦੇ ਵਿੱਚ ਪਵਿੱਤਰ ਜਲ ਅਰਪਣ ਕੀਤਾ ਜਾਏਗਾ ਸ਼ਿਵਲਿੰਗ ਜੀ ਤੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।